ਡੰਪਾ ਉੱਥੇ ਆਏ ਆ ਤੁਸੀਂ ਹਾਲ ਦੇਖ ਸਕਦੇ ਹੋ ਉਰੇ ਜਿਹੜਾ 스멜 ਹੈ ਤੇ ਹਵਾ ਇਧਰੋਂ ਆ ਕੇ ਸਿੱਧਾ ਹਰਮੰਦਰ ਸਾਹਿਬ ਨੂੰ ਜਾ ਰਹੀ ਹੈ ਗੁਰਦੁਆਰਾ ਸ਼ਹੀਦਾਂ ਨੂੰ ਜਾ ਰਹੀ ਹੈ ਜਿਹੜਾ ਇੱਥੇ ਸਗੋਂ ਕੇਜਰੀਵਾਲ ਸਾਹਿਬ ਨੇ ਕਿ ਐਸੀ ਪਵਿੱਤਰ ਸ਼ਹਿਰ ਕਰਨਾ ਜਿੱਥੇ ਸ਼ਰਾਬ ਤੰਬਾਕੂ ਦੀ ਗੱਲ ਕਰਦੇ ਆ ਉੱਥੇ ਜਿਹੜਾ ਇੱਥੇ ਗੰਦੀ 스멜 ਸ਼ਰਧਾਲੂਆਂ ਨੂੰ ਆਉਂਦੀ ਹੈ ਸਾਰੀ ਇੱਥੋਂ ਉੱਠ ਕੇ ਜਾਂਦੀ ਹੈ ਇੱਥੋਂ ਉੱਠ ਕੇ ਕਿਉਂ ਜਾਂਦੀ ਹੈ ਤੁਸੀਂ ਆਹ ਦੇਖ ਸਕਦੇ ਹੋ ਹਾਲ ਕੀ ਹੈ ਇਹਦੀ ਜਿਹੜੀ ਕੋਈ ਵੀ ਵੇਸਟ ਡਿਸਪੋਜ਼ਲ ਮੈਨੇਜਮੈਂਟ ਦਾ ਇੰਜੀਨੀਅਰ ਆ ਦੱਸ ਸਕਦਾ ਹੈ ਕਿ ਇੱਕ ਕਲੀਅਰ ਗੰਦ ਦੀ ਪਾਈਦੀ ਹੈ ਫਿਰ ਉੱਤੇ ਮਿੱਟੀ ਧਰੀਦੀ ਹੈ ਤੇ ਐਂ ਪਹਾੜ ਬਣਾਈਦਾ ਹੁੰਦਾ ਹੈ ਇੱਥੇ ਮਿੱਟੀ ਕਿੱਥੇ ਤੁਹਾਨੂੰ ਦਿਖਦੀ ਹੈਗੀ ਜਿਹੜੀ ਇਹਨਾਂ ਨੇ ਪਾਈ ਹੈਗੀ ਆ ਤਾਂ ਕਿ ਦਫਦਾਰ ਦੇਣ ਦੂਜੀ ਗੱਲ ਕੀ ਹੁੰਦੀ ਹੈ ਜਦ ਥੱਲੇ ਗੰਦ ਹੁੰਦਾ ਹੈ ਉੱਤੇ ਮਿੱਟੀ ਪੈ ਜਾਂਦੀ ਹੈ ਉਹਦੇ ਵਿੱਚ ਪਾਈਪਾਂ ਪਾ ਕੇ ਉੱਥੋਂ ਸਾਰਾ ਜਿਹੜਾ ਮੀਥੇਨ ਤੇ ਹੋਰ ਆ ਗੰਦੀ 스ਮੈਲ ਆ ਰਹੀ ਹੈ ਉਹ ਇਕੱਠੀ ਕਰਕੇ ਪਾਪਿਆਂ ਰਹੀ ਇਹ ਜਨਰੇਟਰ 'ਤੇ ਲੈ ਕੇ ਬਿਜਲੀ ਪੈਦਾ ਕਰਦੇ ਆ ਕਿੱਥੇ ਆ ਪਲਾਂਟ ਇਹ ਗੰਦੀ 스ਮੈਲ ਨੂੰ ਜਾ ਕੇ ਬਿਜਲੀ ਬਣਾਉਣ ਦਾ ਇਹਦੇ ਉੱਤੇ ਕਿਸੇ ਨੇ ਗੌਰ ਹੀ ਨਹੀਂ ਕੀਤੀ ਹੈਗੀ ਆ ਬੋਲ ਕੇ ਚਲੇ ਜਾਂਦੇ ਆ ਇਹਦੇ ਉੱਤੇ ਪੈਸੇ ਲਾਣ ਵਾਲੇ ਆ ਨਹੀਂ ਤਾਂ ਜਿਹੜੇ ਵੀ ਸਾਡੇ ਓਰੇ ਸ਼ਰਧਾਲੂ ਆਉਣਗੇ ਟੂਰਿਸਟ ਆਉਣਗੇ ਜਿਹੜੀ ਇਕਨੋਮੀ ਆ ਸਾਡੇ ਸ਼ਹਿਰ ਦੀ ਉਹ ਬਿਲਕੁਲ ਖਤਮ ਹੋ ਰਹੀ ਹੈ ਕਿਉਂਕਿ ਇੱਥੇ ਦੀ 스ਮੈਲ ਸਾਡੇ ਸ਼ਹਿਰ ਤੇ ਬਹੁਤ ਅਸਰ ਪਾ ਰਹੀ ਹੈਗੀ ਆ ਜਿਹੜੇ ਇਸ ਇਲਾਕੇ ਦੇ ਪ੍ਰਾਪਰਟੀ ਵੈਲਿਊ ਆ ਇੰਨੀ ਜ਼ਿਆਦਾ ਡਿਪ੍ਰੀਸ਼ੀਏਟ ਹੋ ਗਈ ਕਿਉਂਕਿ ਇੱਥੇ ਕੋਈ ਆਉਣਾ ਹੀ ਨਹੀਂ ਚਾਹੁੰਦਾ ਹੈਗਾ ਇਹਨਾਂ ਨੇ ਮੱਲੋ ਮੱਲੀ ਉਰਿਆਂ ਦੇ ਬੰਦਿਆਂ ਨੂੰ ਗਰੀਬ ਬਣਾ ਕੇ ਜਿਹੜਾ ਇੱਥੇ ਆਉਂਦਾ ਉਹਦੇ ਵਿੱਚ ਆ ਨਾਸਾਂ ਚ ਆ ਗੰਦ ਪਾ ਕੇ ਇਹਨਾਂ ਨੇ ਅੰਬਰਸਰ ਦੀ ਇਕਨੋਮੀ ਤੇ ਬਹੁਤ ਵੱਡਾ ਅਸਰ ਕਰਤਾ ਹੈ ਕਰਨਤੀ ਸਮੇਂ ਤੇ ਕੀ ਸਰਕਾਰਾਂ ਕਰੋਨਿਆਂ ਨਹੀਂ ਚਾਹੁੰਦੀਆਂ ਇਹ ਕਰਨ ਨਹੀਂ ਜਾਦੀ ਆ ਤੁਸੀਂ ਦੇਖ ਲਓ ਆ ਦੇਖੋ ਆ ਸਾਰੀ ਇਹਨਾਂ ਦੀ ਮਸ਼ੀਨਰੀ ਉਰੇ ਕੰਡਮ ਪਈ ਹੈ ਇਹਨਾਂ ਨੇ ਜਦ ਟੈਕਨੀਕਲੀ ਚਲਾਉਣਾ ਨਹੀਂ ਹੈਗਾ ਆ ਦੇਖੋ ਆ ਹਾਲ ਹੋਏ ਪਏ ਆ ਉਰੇ ਉਹਨਾਂ ਨੂੰ ਵਧੀਆ ਤਰੀਕੇ ਨਾਲ ਚਲਾਏ ਇਹ ਸਾਰੇ ਸ਼ਹਿਰ ਦੇ ਵੈਲਿਊ ਨੂੰ ਵਧਾ ਸਕਦਾ ਜੇ ਇਹ ਠੀਕ ਤਰ੍ਹਾਂ ਸੰਭਲ ਹੋਏ ਤੇ ਇਹ ਕੰਮ ਕਰਨੇ ਹੀ ਨਹੀਂ ਹੈਗੇ ਸਰਕਾਰਾਂ ਬਣਾ ਕੇ ਘਰਾੜੇ ਮਾਰਨੇ ਆ ਉਰੇ ਬਿਆਨ ਦੇ ਦੇਣੇ ਕਿ ਅਸੀਂ ਪਵਿੱਤਰ ਸ਼ਹਿਰ ਬਣਾਉਣਾ ਹੈਗਾ ਇੱਕ ਪਾਸੇ ਸਮਾਰਟ ਸਿਟੀ ਦਾ ਵੀ ਮੁੱਦਾ ਦਿੰਦੇ ਉਹ ਵੀ ਹੈ ਨਹੀਂ ਨਾ ਆਈਟੀ ਸੈਕਟਰ ਨੂੰ ਇਹਨਾਂ ਨੇ ਪ੍ਰੋਮੋਟ ਕੀਤਾ ਹੈਗਾ ਸਾਡੀ ਸੁਝਾਅ ਹੈ ਕਿ ਗੁਰੂ ਰਾਮਦਾਸ ਮਹਾਰਾਜ ਨੇ ਔਰੇ ਜਦ ਸਰੋਵਰ ਸਤਾਪਤ ਕੀਤੇ ਤਾਂ ਲੋਕੀ ਉਸ ਤੇ ਇਸ਼ਨਾਨ ਕਰਕੇ ਆਪਦੇ ਰੋਗ ਦੂਰ ਕਰਦੇ ਸੀ ਸਭ ਤੋਂ ਜ਼ਿਆਦਾ ਮੈਡੀਕਲ ਸੰਸਥਾਾਂ ਅੰਬਰਸਰ ਸਾਹਿਬ ਚ ਹੁੰਦੀਆਂ ਸੀਗੀਆਂ ਔਰ ਜਿਹੜੇ ਡਾਕਟਰ ਪੀਜੀਆ ਜਾ ਕੇ ਲੱਗੇ ਸਾਰੇ ਅੰਬਰਸਰੋਂ ਗਏ ਸੀਗੇ ਇਹ ਇੱਕ ਹੈਲਥ ਸੈਂਟਰ ਵੀ ਬਣ ਸਕਦਾ ਹੈਗਾ ਇੰਟਰਨੈਸ਼ਨਲ ਪੱਧਰ ਦੇ ਉੱਤੇ ਔਰੇ ਬਾਹਰੋਂ ਮਰੀਜ਼ ਆ ਕੇ ਔਰੇ ਇਲਾਜ ਵੀ ਕਰ ਸਕਦੇ ਆ ਇਹ ਅੰਬਰਸਰ ਸਾਹਿਬ ਦੀ ਖਾਸੀਅਤ ਹੈ ਕਿ ਔਰੇ ਮਰੀਜ਼ ਆ ਕੇ ਆਪਣਾ ਅ ਇਲਾਜ ਕਰਾਵੇ ਇੱਥੇ ਆਪਣੇ ਮਨ ਨੂੰ ਸਕੂਨ ਦਵੇ ਹਰਮੰਦਰ ਸਾਹਿਬ ਤੇ ਆ ਪਰ ਜਦ ਇਹੋ ਜੀ ਗੈਸ ਦੀ ਸਮੈਲ ਉੱਥੇ ਚਲੇ ਜਾਣੀ ਹੈ ਜਿਹੜੇ ਸ਼ਰਧਾਲੂਆਂ ਉਹਨਾਂ ਤੇ ਵੀ ਅਸਰ ਪੈਂਦਾ ਹੈਗਾ ਲੱਖਾਂ ਦੀ ਦੁਨੀਆ ਚ ਸਚਕੰਡ ਚ ਰਿਹਾਮੰਦਰ ਸਾਹਿਬ ਸੰਗਤਾਂਾਂ ਦੀਆਂ ਸ਼ਹੀਦਾ ਸਾਹਿਬਾਂ ਦੀ ਉਹਨਾਂ ਨੇ ਸਮੰਦਰ ਸੰਗਤਾਂਾਂ ਇਹ ਹੀ ਤਾਂ ਮੈਂ ਤੁਹਾਨੂੰ ਦੱਸ ਰਿਹਾ ਕਿ ਇੱਥੇ ਵੇਸਟ ਮੈਨੇਜਮੈਂਟ ਇਹਨਾਂ ਨੇ ਕੀਤੀ ਨਹੀਂ ਲੇਅਰ ਪਾ ਕੇ ਮਿੱਟੀ ਰੱਖ ਕੇ ਦਫਨਾ ਕੇ ਥੱਲੇ ਪਾਈਪਾਂ ਪਾ ਕੇ ਜਿਹੜਾ ਰੋਟਿੰਗ ਦਾ ਜਿਹੜਾ ਸਮੈਲ ਆਉਂਦਾ ਹੈ ਜਿਹੜਾ ਕੈਮੀਕਲ ਪ੍ਰੋਸੈਸ ਆ ਉਹਨੂੰ ਕਾਬੂ ਕਰਨ ਵਾਸਤੇ ਜੇ ਪੈਸੇ ਲਾਉਣ ਤਾਂ ਹੀ ਹੋਊਗਾ ਨਾ ਐਸਜੀਪੀਸੀ ਵੱਲੋਂ ਵੀ ਕੁਝ ਨਹੀਂ ਦਿੱਤਾ ਗਿਆ ਐਸਜੀਪੀਸੀ ਸੁੱਤੀ ਪਈ ਹੈ ਜਿਹੜੇ ਸੰਸਥਾ ਦੇ ਉੱਤੇ ਸਾਰੇ ਸਿੱਖ ਜਹਾਂ ਦੀ ਨਿਗਾਹ ਪਈ ਐ ਉਹ ਇਸ ਡੰਪ ਬਾਰੇ ਮੁਸ਼ਕ ਬਾਰੇ ਗੰਦਗੀ ਬਾਰੇ ਜੋ ਉਹ ਨਹੀਂ ਬੋਲੂਗੀ ਫੇਰ ਸਾਡੇ ਪਵਿੱਤਰ ਸ਼ਹਿਰ ਦਾ ਅਕਰਾਰ ਹੋਰ ਕੌਣ ਸੰਭਾਲੂਗਾ ਉਹਨਾਂ ਨੂੰ ਇਹਦੇ ਉੱਤੇ ਗੌਰ ਕਰਨੀ ਚਾਹੀਦੀ ਐ ਤੇ ਅਸੀਂ ਆਪਣੇ ਐਸਜੀਪੀਸੀ ਦੇ ਮਹਿੰਮ ਚ ਇਹਦਾ ਤਾਂ ਹੀ ਮੁੱਦਾ ਚੱਕ ਰਹੇ ਆ ਨੈਕਸਟ ਸਟੈਪ ਕੀ ਹੋਏਗਾ ਜੀ ਇਹਦੇ ਬਾਰੇ ਅਸੀਂ ਅਵੇਰਨੈਸ ਪਾਵਾਂਗੇ ਮੈਂ ਯੂਥ ਨੂੰ ਬੇਨਤੀ ਕਰਦਾ ਕਿ ਅਸੀਂ ਹਰੇਕ ਮਹੱਲੇ 'ਚ ਜਾ ਕੇ ਕੂੜਾ ਚੱਕ ਕੇ ਇਹਦੀ ਅਵੇਰਨੈਸ ਕੈਂਪੇਨ ਲਾਈਏ ਕਿ ਇਹਦੇ ਉੱਤੇ ਮਸ਼ੀਨਰੀ ਲਾ ਕੇ ਪ੍ਰੋਪਰ ਮੈਨੇਜਮੈਂਟ ਕਰਕੇ ਇਹਨੂੰ ਘੱਟੋ-ਘੱਟ ਮੌਕੇ ਤੇ ਤਾਂ ਇਹਨੂੰ ਸੰਭਾਲੀਏ ਇਹਨੂੰ ਜਿੱਥੇ ਅੱਗੇ ਲੈ ਕੇ ਜਾਣਾ ਨਹੀਂ ਲੈ ਕੇ ਜਾਣਾ ਕਿਵੇਂ ਲੈ ਕੇ ਜਾਣਾ ਉਹ ਬਾਅਦ ਦੀਆਂ ਗੱਲਾਂ ਪਰ ਜਿਹੜਾ ਇਸ ਪ੍ਰੋਜੈਕਟ ਦੇ ਉੱਤੇ ਕੰਮ ਹੋ ਸਕਦਾ ਉਹ ਤਾਂ ਕਰੀਏ ਜਿਹੜੇ ਸਾਡੇ ਜਥੇ ਪਾਕਿਸਤਾਨ ਜਾਂਦੇ ਐ ਉਹ ਦੱਸਦੇ ਆ ਕਿ ਇਹਦਾ ਮੁਸ਼ਕ ਲਾਹੌਰ ਤੱਕ ਪਹੁੰਚ ਗਿਆ ਫਿਰ ਪਾਕਿਸਤਾਨ ਦੀ ਸਰਕਾਰ ਨੂੰ ਵੀ ਨੋਟਿਸ ਲੈਣਾ ਚਾਹੀਦਾ ਕੀ ਇਹ ਜਿਹੜਾ ਮੁਰਖ ਮੁਸਕ ਸਾਡੇ ਲਾਹੌਰ ਨੂੰ ਜਾਂਦਾ ਹੈ ਇਹਦਾ ਕੋਈ ਇੰਤਜ਼ਾਮ ਕੀਤਾ ਜਬ ਇੰਟਰਨੈਸ਼ਨਲ ਪੱਤਰ ਦੇ ਉੱਤੇ ਜਿਹੜੀ ਪਾਕਿਸਤਾਨ ਦੀ ਸਰਕਾਰ ਉਹਂਡਿਆ ਮੋਦੀ ਜੀ ਨੂੰ ਲਿਖੇ ਕਿ ਇਹ ਜੀ ਚੀਜ਼ ਦੇ ਉੱਤੇ ਨਿਗਾਹ ਰੱਖੋ ਕਿਉਂ ਕਰਕੇ ਇਸ ਦੀ ਬਿਮਾਰੀ ਸਾਡੇ ਮੁਲਕ ਦੇ ਵਿੱਚ ਵੀ ਜਾ ਰਹੀ ਹੈ ਤੇ ਜਿਹੜੇ ਪਾਣੀ ਹੈਗੇ ਦਰਿਆਵਾਂ ਦੇ ਉਹ ਵੀ ਜਾਂਦੇ ਹੈ ਤੇ ਉਹਨਾਂ ਦੇ ਵਿੱਚ ਵੀ ਇਹਦੀ ਗੰਦਗੀ ਜਾ ਰਹੀ ਹੈ ਅਸੀਂ ਇਹ ਕੂੜੇ ਦੇ ਡੰਪ ਦੇ ਵਿੱਚ ਆਏ ਆ ਕਿਉਂ ਕਰਕੇ ਇਹਦੀ ਗੰਦਗੀ ਜਿਹੜੀ ਹੈਗੀ ਐ ਇਹਦੀ ਬਾਸ਼ਨਾ ਇਸ ਸਾਰੇ ਸ਼ਹਿਰ ਤੇ ਵਿੱਚ ਜਾਂਦੀ ਐ ਤੇ ਸ਼ਹਿਰ ਇਹ ਪਵਿੱਤਰ ਸ਼ਹਿਰ ਸਿਕਾਉਂਦਾ ਤੇ ਦਰਬਾਰ ਸਾਹਿਬ ਤੱਕ ਇਹ ਗੰਦ ਫੈਲ ਰਿਹਾ ਹੈਗਾ ਅਸੀਂ ਬਹੁਤ ਕੋਸ਼ਿਸ਼ ਕੀਤੀ ਐ ਕਿ ਜੀ ਵਿਅੰਸ ਸਾਹਿਬ ਨੇ ਆਪ ਕਿਹਾ ਕਿ ਸਾਡੀ ਸਰਕਾਰ ਦਿਓ ਤੇ ਅਸੀਂ ਇਸ ਨੂੰ ਡੰਪ ਨੂੰ ਠੀਕ ਕਰਾਂਗੇ ਇਹਦਾ ਜਿਹੜਾ ਸੈਂਟਰ ਫੈਕਟਰੀ ਦੇ ਉੱਤੇ ਇਹ ਕੂੜਾ ਡੰਪ ਹੋਣਾ ਚਾਹੀਦਾ ਉਸ ਤਰ੍ਹਾਂ ਕਰਾਂਗੇ ਪਰ ਅਜੇ ਤੱਕ ਢੱਕਾ ਨਹੀਂ ਤੋੜਿਆ ਇਸ ਸਰਕਾਰ ਨੇ ਤੇ ਜਿਹੜੇ ਸਾਡੇ ਗੁਰਦੁਆਰਾ 87 ਦਫਾ ਦੇ ਹੈਗੇ ਆ ਉਹਦੇ ਵੀ ਇਲੈਕਸ਼ਨ ਪੰਜਾਬ ਦੀ ਸਰਕਾਰ ਕਰਾ ਸਕਦੀ ਹੈ ਤੇ ਉਹ ਵੀ ਇਹ ਆਪ ਸਰਕਾਰ ਨਹੀਂ ਕਰਾ ਰਹੀ ਜਿਹੜੇ ਐਸਪੀਸੀ ਦੇ ਇਲੈਕਸ਼ਨ ਉਹ ਸੈਂਟਰ ਸਰਕਾਰ ਕਰਾਉਂਦੀ ਹੈ ਉਬੀਚਾ ਦਨ ਸਾਲ ਤੋਂ ਨਹੀਂ ਹੋ ਰਹੀ ਸਾਡੇ ਸਿੱਖਾਂ ਦੀ ਜ਼ਮੂਰੀਅਤ ਖਤਮ ਕਰਕੇ ਰੱਖ ਦਿੱਤੀ ਹੈ ਹਿੰਦੂਤਵਾ ਨੇ ਜੱਦਾ ਹੈ ਹਿੰਦੂਤਵਾਦ ਦੇਸ਼ ਭਗਿਆ ਹੈਗਾ ਮਾਨ ਸਾਹਿਬ ਹਰ ਇੱਕ ਸਰਕਾਰ ਹੈ ਬਟੋਪੇ ਵੋਟਾਂ ਵਟੋਣ ਵਾਸਤੇ ਇਹਨੂੰ ਮੁੱਦਾ ਬਣਾਉਂਦੀਆਂ ਰਹੀਆਂ ਤਿੰਨ ਸਰਕਾਰਾਂ ਬੀਤ ਗਈਆਂ ਪਰ ਕੋਈ ਮਸਲਾ ਹੱਲ ਹੁੰਦਾ ਨਹੀਂ ਦਿਖਾਈ ਦੋ ਫਿਰ ਅਸੀਂ ਤਾਂ ਇਹਨਾਂ ਚੋਣਾਂ ਦੇ ਲਈ ਆਏ ਅਸੀਂ ਤਾਂ 15 ਤਰੀਕ ਨੂੰ ਇੱਕ ਬਹੁਤ ਵੱਡਾ ਇੱਥੇ ਇਕੱਠ ਕਰ ਰਹੇ ਹਾਂ ਉਹਦੇ ਵਿੱਚ ਤੁਸੀਂ ਆਇਓ ਕਿਉਂ ਕਰਕੇ ਉਹਦੇ ਸਾਰੇ ਇਹ ਮੁੱਦੇ ਜਿਹੜੇ ਅਮਰਸਰ ਸਾਹਿਬ ਦੇ ਹੈਗੇ ਹੈ ਜਿਹੜੀਆਂ ਲਿਕਸ਼ਨਾ ਨਹੀਂ ਕਰਾਰੇ ਉਹਦੇ ਬਾਰੇ ਹੈਗਾ ਤੇ ਅਸੀਂ ਤਾਂ ਇਹ ਬਿਲਕੁਲ ਜ਼ਿੰਮੇਵਾਰ ਵੀ ਆ ਤੇ ਅਸੀਂ ਕਰੋਨਾ ਵੀ ਚਾਹੁੰਦੇ ਆ ਕਿਉਂ ਕਰਕੇ ਸਿੱਖ ਹੋਣ ਦੇ ਨਾਤੇ ਪੰਜਾਬੀ ਹੋਣ ਦੇ ਨਾਤੇ ਸਾਨੂੰ ਦਰਦ ਹੈ ਆਪਣੇ ਪਵਿੱਤਰ ਸ਼ਹਿਰ ਦੀ ਤੇ ਅਸੀਂ ਇਹਨੂੰ ਪਵਿੱਤਰ ਸ਼ਹਿਰ ਤੋਂ ਦਰਜਾ ਦੁਬੋਣਾ ਚਾਹੁੰਦੇ ਆ ਜੋ ਕੇ ਜੀ ਵਾਲ ਸਾਹਿਬ ਨੇ ਵੇਦਾ ਕੀਤਾ ਸੀਗਾ ਠੀਕ